ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਗਈ ਸਜ਼ਾ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਜਿਸ ਸਮੇਂ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਬਰਛਾ ਫੜ ਕੇ ਬੈਠੇ ਸਨ, ਉਸ ਸਮੇਂ ਲੋਕ ਉਹਨਾਂ ਦੇ ਪੈਰੀ ਹੱਥ ਲਾਉਂਦੇ ਨਜ਼ਰ ਆਏ। ਸੁਖਬੀਰ ਸਿੰਘ ਬਾਦਲ ਦੇ ਪੈਰੀ ਹੱਥ ਲਾਉਂਦੇ ਕਿਵੇਂ ਨਜ਼ਰ ਆਏ, ਇਸ ਵੀਡੀਓ ਦੇ ਵਿੱਚ ਕੀ ਸੱਚਾਈ ਹੈ, ਤੁਹਾਨੂੰ ਵੀਡੀਓ ਦਿਖਾਉਣੀ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬਾਕੀ ਗੱਲਾਂ ਬਾਅਦ ਚ ਕਰਦੇ ਹਾਂ, ਤੁਸੀਂ ਪਹਿਲਾਂ ਇਹ ਵੀਡੀਓ ਵੇਖੋ। ਤੁਸੀਂ ਵੀਡੀਓ 'ਚ ਵੇਖਦੇ ਹੋ ਕਿ ਕਿਸ ਤਰ੍ਹਾਂ ਨਾਲ ਇੱਕ ਔਰਤ ਸੁਖਬੀਰ ਸਿੰਘ ਬਾਦਲ ਦੇ ਪੈਰੀ ਹੱਥ ਲਾਉਂਦੀ ਹੈ ਤੇ ਸੁਖਬੀਰ ਸਿੰਘ ਬਾਦਲ ਆਪਣੇ ਪੈਰਾਂ ਨੂੰ ਪਿਛਾਂ ਵੱਲ ਨੂੰ ਖਿੱਚ ਲੈਂਦੇ ਨੇ। ਦਰਅਸਲ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਦੀ ਸਰਕਾਰ ਦੇ ਦੌਰਾਨ ਜਿਹੜੇ ਗੁਨਾਹ ਹੋਏ, ਬੇਅਦਬੀ ਹੋਈ, ਗੋਲੀਕਾਂਡ ਹੋਇਆ, ਹੋਰ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਹੋਈਆਂ, ਉਸ ਨੂੰ ਲੈ ਕੇ ਜੋ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਲਾਈ ਗਈ ਹੈ, ਉਸ ਸਜ਼ਾ ਦੇ ਦੌਰਾਨ ਉਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਤੁਸੀਂ ਸੇਵਾਦਾਰਾਂ ਵਾਲਾ ਚੋਲਾ ਪਾ ਕੇ ਬਰਛਾ ਫੜ ਕੇ ਬੈਠਣਾ ਤੇ ਸੇਵਾ ਕਰਨੀ ਹੈ। ਉਸ ਦੌਰਾਨ ਉੱਥੇ ਸੁਖਬੀਰ ਸਿੰਘ ਬਾਦਲ ਬੈਠੇ ਸੀ। ਅਚਾਨਕ ਇੱਕ ਔਰਤ ਆਉਂਦੀ ਹੈ ਤੇ ਉਹਨਾਂ ਦੇ ਪੈਰੀ ਹੱਥ ਲਾ ਦਿੰਦੀ ਹੈ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਨੇ। ਦਰਅਸਲ ਜੇਕਰ ਇਸ ਤਸਵੀਰਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਪ੍ਰਤੀਤ ਇੰਜ ਹੁੰਦਾ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਇੱਕ ਲੱਤ ਦੇ ਉੱਤੇ ਫ੍ਰੈਕਚਰ ਹੈ, ਜਿਸ ਕਰਕੇ ਸੁਖਬੀਰ ਸਿੰਘ ਬਾਦਲ ਲੱਤ ਨੂੰ ਥੋੜਾ ਬਾਹਰ ਕੱਢ ਕੇ ਬੈਠੇ ਸਨ। ਇੱਕ ਔਰਤ ਜੋ ਕਿ ਮੂਲ ਰੂਪ ਦੇ ਵਿੱਚ ਕਿਸੇ ਬਾਹਰਲੇ ਸੂਬੇ ਦੀ ਲੱਗਦੀ ਹੈ, ਗੈਰ ਸਿੱਖ ਲੱਗਦੀ ਹੈ, ਉਹ ਉੱਥੋਂ ਲੰਘ ਰਹੀ ਸੀ ਤਾਂ ਸੁਖਬੀਰ ਸਿੰਘ ਬਾਦਲ ਦੀ ਲੱਤ ਦੇ ਬਹੁਤ ਨਜ਼ਦੀਕੀਓਂ ਲੰਘੀ, ਤਾਂ ਸੁਖਬੀਰ ਸਿੰਘ ਬਾਦਲ ਦੇ ਸੁਰੱਖਿਆ ਦਸਤੇ 'ਚ ਤੈਨਾਤ ਜਾਂ ਉਹਨਾਂ ਦੇ ਕਿਸੇ ਸਹਾਇਕ ਨੇ ਉਸ ਔਰਤ ਨੂੰ ਇਸ਼ਾਰਾ ਕਰਕੇ ਕਿਹਾ ਕਿ ਲੱਤ ਤੋਂ ਪਰਾਂ ਨੂੰ ਹੋ ਕੇ ਲੰਘੋ। ਪ੍ਰਤੀਤ ਇੰਜ ਹੁੰਦਾ ਹੈ ਕਿ ਉਹ ਔਰਤ ਕੁਝ ਇਸ ਤਰ੍ਹਾਂ ਨਾਲ ਸਮਝ ਗਈ ਕਿ ਕੋਈ ਬਾਬਾ ਜੀ ਨੇ ਤੇ ਇਹਨਾਂ ਦੀ ਲੱਤ ਮੱਥਾ ਟੇਕਣ ਦੇ ਲਈ ਕਿਹਾ ਹੈ, ਉਹ ਇਸ ਚੀਜ਼ ਨੂੰ ਲੱਗਦਾ ਹੈ ਕਿ ਇੰਜ ਲੈ ਗਈ ਤੇ ਉਹਨੇ ਮੱਥਾ ਟੇਕਣ ਦੀ ਕੋਸ਼ਿਸ਼ ਕੀਤੀ, ਪਰ ਸੁਖਬੀਰ ਸਿੰਘ ਬਾਦਲ ਨੇ ਐਨ ਮੌਕੇ ਤੇ ਪੈਰਾਂ ਨੂੰ ਪਿੱਛਾਂ ਵੱਲ ਨੂੰ ਖਿੱਚ ਲਿਆ। ਖਬਰ ਨੂੰ ਕਿਸ ਤਰ੍ਹਾਂ ਨਾਲ ਦਿਖਾਇਆ ਜਾ ਰਿਹਾ, ਕਿਸ ਨਜ਼ਰੀਏ ਨਾਲ ਦਿਖਾਇਆ ਜਾ ਰਿਹਾ, ਇੱਕ ਅਲੱਗ ਗੱਲ ਹੋ ਸਕਦੀ ਹੈ। ਕੁੱਲ ਮਿਲਾ ਕੇ ਜੇਕਰ ਸੁਖਬੀਰ ਸਿੰਘ ਬਾਦਲ ਦੇ ਉੱਥੇ ਜੇਕਰ ਦੇਖੀਏ, ਅੱਜ ਦੀ ਰੂਟੀਨ ਦੇਖ ਲਈਏ, ਸੇਵਾ ਦੇ ਦੌਰਾਨ ਉਹ ਕਿਸ ਤਰ੍ਹਾਂ ਨਾਲ ਰਹੇ, ਤਾਂ ਉਹ ਜ਼ਿਆਦਾ ਸਮਾਂ ਕਿਸੇ ਨਾਲ ਗੱਲਬਾਤ ਨਹੀਂ ਸੀ ਕਰ ਰਹੇ, ਕਿਸੇ ਦੀ ਅੱਖ 'ਚ ਅੱਖ ਪਾ ਨਹੀਂ ਸੀ ਰਹੇ ਜਾਂ ਕਿਸੇ ਵੱਲ ਬਹੁਤਾ ਵੇਖ ਨਹੀਂ ਸੀ ਰਹੇ। ਪਰ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਮੈਂ ਇੰਜ ਲੱਗਿਆ ਕਿ ਕੀਰਤਨ ਦੇ ਵਿੱਚ ਧਿਆਨ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਗੁਰਬਾਣੀ ਸੁਣਨ ਦੀ ਕੋਸ਼ਿਸ਼ ਕਰ ਰਹੇ ਨੇ, ਸੇਵਾ ਦੇ ਵਿੱਚ ਦੌਰਾਨ ਉਹ ਜਿਹੜਾ ਸੇਵਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਬਾਕੀ ਜਿਹੜੀ ਮੱਥਾ ਟੇਕਣ ਵਾਲੀ ਗੱਲ ਆ ਉਹ ਤੁਹਾਡੇ ਸਾਹਮਣੇ ਤੁਹਾਨੂੰ ਖੋਲ ਕੇ ਦੱਸ ਹੀ ਦਿੱਤੀ ਗਈ ਹੈ।